ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੇਅਰ ਸਾਹਿਬ ਬੀਬੀ ਕੁਲਵੰਤ ਕੌਰ ਜੀ ਨਾਲ ਖੜੇ ਆ, ਸਾਡੇ ਸੀਨੀਅਰ ਡਿਪਟੀ ਮੇਅਰ ਰਾਹੁਲ ਮਨਸੂ ਜੀ ਅਤੇ ਡਿਪਟੀ ਮੇਅਰ ਸਾਡੇ ਵਿਨੋਦ ਸੂਦ ਜੀ ਅਤੇ ਸਾਰੇ ਹੀ ਕੌਂਸਲਰ ਸਾਹਿਬਾਨ ਖੜੇ ਆ। ਸਾਰਿਆਂ ਵੱਲ ਇੱਕ ਵਾਰੀ ਕੈਮਰਾ ਮਾਰੋ। ਇਹ ਸਾਰੇ ਸਾਡੇ ਚੁਣੇ ਹੋਏ ਨੁਮਾਇੰਦੇ ਆ ਕਾਂਗਰਸ ਪਾਰਟੀ ਦੇ। ਗੱਲ ਇਹ ਆ ਕਿ ਅੱਜ ਸ਼ਹਿਰ ਦੇ ਵਿੱਚ ਤੁਸੀਂ ਦੇਖਿਆ ਕਿ ਕੂੜਾ ਚੱਕਿਆ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਂ ਯੂਨੀਅਨ ਦੇ ਪ੍ਰਧਾਨ ਥਾਪਰ ਸਾਹਿਬ ਦਾ ਵੀ ਧੰਨਵਾਦ ਕਰਾਂਗਾ, ਕਿਉਂਕਿ ਇਹ ਉਪਰਾਲਾ ਜਿਹੜਾ ਅਸੀਂ ਕਰ ਰਹੇ ਆ, ਇਹ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਸੰਭਵ ਨਹੀਂ ਸੀਗਾ, ਕਿਉਂਕਿ ਉਹ ਲੜਾਈ ਲੜਦੇ ਪਏ ਆ ਸਰਕਾਰ ਦੇ ਖਿਲਾਫ। ਸਰਕਾਰ ਉਹਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ। ਮਗਰ ਮੈਂ ਇਹ ਇਹ ਆਸ਼ਵਾਸਨ ਦੇਣਾ ਚਾਹੁੰਦਾ ਪੂਰੀ ਯੂਨੀਅਨ ਨੂੰ ਕਿ ਪੂਰਾ ਹਾਊਸ ਕਾਂਗਰਸ ਦਾ ਉਹਨਾਂ ਦੇ ਨਾਲ ਖੜਾ ਵਾ। ਸਰਕਾਰ ਦੇ ਨਾਲ ਜਿਹੜੀ ਉਹਨਾਂ ਦੀ ਲੜਾਈ ਆ, ਉਹਦੇ ਨਾਲ ਅਸੀਂ ਸਾਰੇ ਡਟ ਕੇ ਉਹਨਾਂ ਦੇ ਨਾਲ ਖੜੇ ਆ। ਦੂਜੀ ਗੱਲ ਇਹ ਆ ਕਿ ਕੱਲ ਉਹਨਾਂ ਦੀ ਸੂਦ ਸਾਹਿਬ ਨਾਲ ਗੱਲ ਹੋਈ ਸੀਗੀ, ਸਾਡੇ ਡਿਪਟੀ ਮੇਅਰ ਸਾਹਿਬ ਨਾਲ, ਥਾਪਰ ਜੀ ਦੀ। ਉਹਨਾਂ ਨੇ ਵੀ ਕਿਹਾ ਕਿ ਸ਼ਹਿਰ ਦੇ ਵਸਨੀਕ ਅਸੀਂ ਵੀ ਆ, ਤਿਉਹਾਰਾਂ ਦੇ ਦਿਨ ਚੱਲਦੇ ਆ, ਮਨ ਹਰੇਕ ਇਨਸਾਨ ਦਾ ਦੁਖਦਾ, ਮਗਰ ਉਹ ਆਪਣੀ ਲੜਾਈ ਤੇ ਕਾਇਮ ਆ। ਮਗਰ ਫੇਰ ਵੀ ਸ਼ਹਿਰਦਾਰੀ ਹੋਣ ਦੇ ਨਾਤੇ ਉਹਨਾਂ ਨਾਲ ਗੱਲ ਸੂਦ ਸਾਹਿਬ ਦੀ ਗੱਲ ਹੋਈ ਆ ਕਿ ਆਪਾਂ, ਸੂਦ ਸਾਹਿਬ ਨੇ ਕਿਹਾ ਕਿ ਆਪਾਂ ਸ਼ਹਿਰ ਨੂੰ ਸਾਫ਼ ਕਰਨਾ ਚਾਹੁੰਦੇ ਆ, ਸਹਿਯੋਗ ਸਾਨੂੰ ਦਿਓ ਤੁਸੀਂ। ਤੇ ਉਹਨਾਂ ਨੇ ਸਹਿਮਤੀ ਦਿੱਤੀ ਇਸ ਗੱਲ ਦੀ ਕਿ ਠੀਕ ਆ, ਅਸੀਂ ਵੀ ਚਾਹੁੰਦੇ ਆ ਕਿ ਦਿਨ ਤਿਉਹਾਰ ਚੱਲਦੇ ਪਏ ਆ, ਗਾਂਹ ਦੁਸਹਿਰਾ ਵੀ ਆ ਰਿਹਾ, ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਹਾੜਾ ਵੀ ਆ ਰਿਹਾ, ਹੋਰ ਵੀ ਫੈਸਟੀਵਲ ਸਾਡੇ ਚੱਲਦੇ ਪਏ ਆ, ਉਹਦੇ ਉਪਲਕਸ਼ ਦੇ ਵਿੱਚ ਸ਼ਹਿਰ ਸਾਫ਼ ਹੋਣਾ ਚਾਹੀਦਾ। ਮਗਰ ਲੜਾਈ ਉਹਨਾਂ ਦੀ ਸਰਕਾਰ ਦੇ ਖਿਲਾਫ ਜਾਰੀ ਰਹੂਗੀ ਤੇ ਉਸ ਲੜਾਈ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਖੜੇ ਆ। ਦੂਜੀ ਗੱਲ ਇਹ ਆ ਕਿ ਕੱਲ ਤੁਸੀਂ ਦੇਖਿਆ ਵਿਧਾਨ ਸਭਾ ਦੇ ਵਿੱਚ ਵੀ ਰਾਣਾ ਗੁਰਜੀਤ ਸਿੰਘ ਜੀ ਨੇ ਕਪੂਰਥਲੇ ਦੇ ਮੁੱਦੇ ਨੂੰ ਬੇਬਾਕੀ ਦੇ ਨਾਲ ਚੱਕਿਆ ਅਤੇ ਸਾਡੇ ਮੁਲਾਜ਼ਮ ਵੀਰਾਂ ਦੀ ਮੰਗ ਨੂੰ ਸਰਕਾਰ ਨੂੰ ਗੁਹਾਰ ਲਾਈ ਆ ਕਿ ਤੁਸੀਂ ਸਾਨੂੰ ਰੋਲੋ ਨਾ, ਇਹਨਾਂ ਦੀਆਂ ਮੰਗਾਂ ਤੇ ਧਿਆਨ ਦਿਓ ਤੇ ਤਾਂ ਜੋ ਇਹ ਇਹਨਾਂ ਦੀਆਂ ਮੰਗਾਂ ਮੰਨ ਕੇ ਇਹਨਾਂ ਨੂੰ ਇਨਸਾਫ ਮਿਲੇ। ਔਰ ਪੂਰੀ ਦਲੇਰੀ ਦੇ ਨਾਲ ਉਹਨਾਂ ਨੇ ਗੱਲ ਉਠਾਈ ਆ। ਸੋ ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ ਕਿ ਸ਼ਹਿਰ ਵੀ ਸਾਡਾ ਇਸੇ ਤਰ੍ਹਾਂ ਸਹਿਯੋਗ ਦੇਵੇ। ਰਾਣਾ ਗੁਰਜੀਤ ਸਿੰਘ ਜੀ ਵੱਲੋਂ ਬੀਤੇ ਦਿਨੀ ਤੁਸੀਂ ਦੇਖਿਆ ਕਿ ਸਾਰੇ ਐਮਸੀਆਂ ਦੇ ਸਹਿਯੋਗ ਦੇ ਨਾਲ ਮਸ਼ੀਨਰੀ ਲਾਈ ਗਈ ਔਰ ਅੱਠ ਦਿਨ ਉਹ ਕੰਮ ਵੀ ਚੱਲਿਆ, ਮਗਰ ਉਹਦੇ ਬਾਅਦ ਹੜਤਾਲ ਚਾਲੂ ਹੋ ਗਈ। ਔਰ ਅੱਜ ਉਹੀ ਮਸ਼ੀਨਰੀ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ, ਜਿੰਨੀ ਮਸ਼ੀਨਰੀ ਸਾਰੇ ਐਮਸੀਆਂ ਨੇ ਤਿਲ ਫੁੱਲ ਯੋਗਦਾਨ ਦਿੱਤਾ, ਇਸ ਗੱਲ ਦਾ ਪ੍ਰਣ ਕੀਤਾ ਹੋਇਆ ਕਿ ਅਸੀਂ ਸਤਾਈ ਤੱਕ ਕੂੜਾ ਚੱਕਣਾ ਜ਼ਰੂਰ ਆ। ਠੀਕ ਹੈ ਜੀ। ਉਹਦੇ ਬਾਅਦ ਪਰਮਾਤਮਾ ਕਰੇ ਸਰਕਾਰ ਕਾਂਗਰਸ ਦੀ ਬਣੇ, ਉਹਦੇ ਬਾਅਦ ਕਾਂਗਰਸ ਦਾ ਹਾਊਸ ਬਣੇਗਾ ਤੇ ਕਾਂਗਰਸ ਦਾ ਹਾਊਸ ਹੀ ਕੂੜਾ ਚੱਕੇਗਾ। ਇਸ ਕਰਕੇ ਸ਼ਹਿਰ ਵਾਸੀਆਂ ਦੇ ਅੱਜ ਸਹਿਯੋਗ ਦੀ ਵੀ ਲੋੜ ਆ। ਇੱਥੇ ਕੋਈ ਪੋਲੀਟੀਕਲ ਗੱਲ ਨਹੀਂ, ਕੋਈ ਰਾਜਨੀਤੀ ਨਹੀਂ, ਗੱਲ ਹੋ ਰਹੀ ਆ ਸਿਰਫ ਇਨਸਾਫ ਦੀ, ਕੂੜਾ ਚੱਕਣ ਦੀ। ਉਹਦੇ ਵਿੱਚ ਯੂਨੀਅਨ ਦਾ ਮੈਂ thanks ਕਰਦਾ ਕਿ ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਔਰ ਹਾਮੀ ਭਰੀ ਆ ਕਿ ਉਹ ਵੀ ਚਾਹੁੰਦੇ ਆ ਕਿ ਸ਼ਹਿਰ ਸਾਫ਼ ਹੋਵੇ। ਉਹਨਾਂ ਦੀਆਂ ਟੀਮਾਂ ਵੀ ਲੱਗੀਆਂ ਹੋਈਆਂ। ਦੇਖੋ, ਸਹਿਯੋਗ ਆ ਸ਼ਹਿਰ ਦਾ, ਔਰ ਐਮਸੀਆਂ ਦਾ ਸਾਰਿਆਂ ਦਾ ਸਹਿਯੋਗ ਆ, ਉਹ ਪੂਰਾ ਸਹਿਯੋਗ ਜਿਹੜਾ ਵਾ ਉਹ ਸ਼ਹਿਰ ਨੂੰ ਸਾਫ਼ ਕਰਨ ਵਾਸਤੇ ਤਿਉਹਾਰਾਂ ਦੇ ਪ੍ਰਤੀ ਲੱਗਾ ਹੋਇਆ ਅੱਜ, ਤੇ ਸ਼ਹਿਰ ਕੋਲੋਂ ਹੀ ਸਹਿਯੋਗ ਦੀ ਮੰਗ ਕਰਦੇ ਆ। ਇੱਥੇ ਕੋਈ ਬੰਦਾ ਪੋਲੀਟੀਕਲ ਬਿਆਨ ਦੇ ਦੇਵੇ, ਸਿਆਸਤ ਨਾ, ਇਹ ਤੇ ਸਿਆਸਤ ਦੀਆਂ ਰੋਟੀਆਂ ਨਾ ਸੇਕੀਆਂ ਜਾਣ, ਇਹ ਮੁੱਦਾ ਸ਼ਹਿਰ ਦਾ ਵਾ।
ਭਲਵਾਨ ਸਾਹਿਬ, ਤੁਸੀਂ ਇਹ ਗੱਲ ਕਹਤੀ ਹੈ ਕਿ ਅਹ, ਸਿਆਸੀ
ਅੱਜ ਕਾਂਗਰਸ ਵੱਲੋਂ ਸ਼ਹਿਰ ਦੀ ਸਫਾਈ ਕਰਾਈ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਸ਼੍ਰੀ ਰਾਮ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅੱਜ ਮਾਨਯੋਗ ਰਾਣਾ ਗੁਰਜੀਤ ਸਿੰਘ ਜੀ ਵੱਲੋਂ ਤੇ ਪੂ- ਸਮੂਹ ਹਾਊਸ ਵੱਲੋਂ, ਜਿਹਦੇ ਵਿੱਚ ਸਾਡੇ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਤੇ ਸਾਡੇ ਆਪਣੇ ਡਿਪਟੀ ਮੇਅਰ ਸਾਹਿਬ ਅਤੇ ਸਮੂਹ ਕੌਂਸਲਰਾਂ ਨੇ ਰਲ ਕੇ ਅਤੇ ਯੂਨੀਅਨ ਦੇ ਸਹਿਯੋਗ ਦੇ ਨਾਲ, ਗੋਪਾਲ ਥਾਪਰ ਜੀ ਜਿਹੜੇ ਯੂਨੀਅਨ ਦੇ ਪ੍ਰਧਾਨ ਆ, ਉਹਨਾਂ ਦੀ ਰਜਾਮੰਦੀ ਦੇ ਨਾਲ ਅੱਜ ਅਸੀਂ ਸ਼ਹਿਰ ਚੋਂ ਕੂੜਾ ਚੁਕਵਾ ਰਹੇ ਹਾਂ, ਕਿਉਂਕਿ ਚ- ਇਹ ਕੂੜਾ ਚੁਕਵਾਉਣਾ ਵੀ ਬਹੁਤ ਜ਼ਰੂਰੀ ਸੀ, ਕਿਉਂਕਿ ਹੜਤਾਲ ਪਿਛਲੇ ਪੰਦਰਾਂ ਤੇਰਾਂ ਚੌਦਾਂ ਦਿਨਾਂ ਤੋਂ ਹੜਤਾਲ ਚੱਲ ਰਹੀ ਸੀ ਤੇ ਸਾਰੇ ਸ਼ਹਿਰ ਦੇ ਵਿੱਚ ਕੂੜਾ ਕੂੜਾ ਹੋਇਆ ਪਿਆ ਸੀ। ਜਦ ਕਿ ਅਸੀਂ ਹਮੇਸ਼ਾ ਤੋਂ ਹੀ ਯੂਨੀਅਨ ਦੀਆਂ ਮੰਗਾਂ ਦੇ ਨਾਲ ਸਮਰਥਨ ਕਰਦੇ ਹਾਂ ਤੇ ਉੱਤੋਂ ਦਿਨ ਤਿਉਹਾਰ ਵੀ ਆਉਣ ਵਾਲੇ ਹੈ, ਕੱਲ ਨੂੰ ਦੁਸਹਿਰਾ ਹੈ ਤੇ ਦੋ ਚਾਰ ਦਿਨ ਬਾਅਦ ਸਾਡੇ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਵੀ ਆਉਣ ਵਾਲਾ ਹੈ, ਉਸ ਦੀ ਸੰਬੰਧ ਸ਼ੋਭਾ ਯਾਤਰਾ ਵੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਜਿੰਨੇ ਵੀ ਤਿਉਹਾਰ ਸੀ ਆ ਰਹੇ ਆ, ਉਸ ਤੋਂ ਪਹਿਲਾਂ ਪਹਿਲਾਂ ਕਿ ਆਪਾਂ ਸ਼ਹਿਰ ਨੂੰ ਸਫਾਈ ਕਰੀਏ, ਕਿਉਂਕਿ ਸਾਡਾ ਸ਼ਹਿਰ ਸ਼ੁਰੂ ਤੋਂ ਹੀ, ਹਮੇਸ਼ਾ ਤੋਂ ਹੀ ਪੈਰਿਸ ਆਫ ਪੰਜਾਬ ਕਹਾਇਆ ਜਾਂਦਾ ਸੀ। ਤੇ ਸਾਡੀ ਸਾਰੇ ਅੜਤਾਲੀ ਕੌਂਸਲਰਾਂ ਦੀ, ਜਿਹੜੇ ਕੌਂਸਲਰ ਸਾਡਾ ਹਾਊਸ ਆ, ਜਿਹੜਾ ਕਾਂਗਰਸੀ ਹਾਊਸ ਆ, ਉਹ ਸਾਰੇ ਚਾਹੁੰਦੇ ਆ, ਪਲੱਸ ਰਾਣਾ ਗੁਰਜੀਤ ਸਿੰਘ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਕਾਂਗਰਸ ਪਾਰਟੀ ਦੇ ਨਾਲ ਰਹਿੰਦੇ ਹੋਏ ਤੇ ਬਿਨਾਂ ਭੇਦਭਾਵ ਕੀਤੇ ਹੋਏ ਸ਼ਹਿਰ ਨੂੰ ਹਮੇਸ਼ਾ ਹੀ ਪਹਿਲ ਦਿੱਤੀ ਹੈ, ਚਾਹੇ ਉਹ ਜਿਹੜੇ ਮਰਜ਼ੀ ਵਰਗ ਦਾ ਹੋਵੇ। ਸੋ ਅੱਜ ਮੈਂ ਇਸ ਸਾਡੇ ਸਾਰੇ ਹੀ ਕੌਂਸਲਰ ਅਤੇ ਸ਼ਹਿਰ ਨਿਵਾਸੀ ਇਸ ਚੀਜ਼ ਦੇ ਨਾਲ ਇਕੱਠੇ ਨੇ ਕਿ ਸਾਡੇ ਸ਼ਹਿਰ ਦੀ ਸਫਾਈ ਹੋ ਸਕੇ। ਅਸੀਂ ਫੇਰ ਦੁਬਾਰਾ ਯੂਨੀਅਨ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ, ਉਹਨਾਂ ਸਾਡਾ ਸਾਥ ਦਿੱਤਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਸ਼ਹਿਰ ਦੇ ਵਿੱਚ ਕੂੜਾ ਚੱਕਿਆ ਜਾ ਰਿਹਾ। ਅੱਜ ਸ਼ਹਿਰ ਵਿੱਚ ਇੱਕ ਦਿਨ ਪਹਿਲਾਂ ਕਿਉਂ ਇੰਨਾ ਟਾਈਮ ਹੋ ਗਿਆ ਸ਼ਹਿਰ ਵਿੱਚ ਕੂੜਾ ਤੇਲ ਮੁੱਕ ਗਿਆ
ਜੈ ਵਾਲਮੀਕੀ ਜੀ, ਹਰ ਵਾਲਮੀਕੀ। ਕਿਉਂਕਿ ਕਾਂਗਰਸ ਦੀਆਂ ਮੀਟਿੰਗਾਂ ਕਾਫੀ ਸਮੇਂ ਤੋਂ ਪ੍ਰਸ਼ਾਸਨ ਨਾਲ ਆਪਣਾ ਚੱਲ ਰਹੀਆਂ ਸੀਗੀਆਂ ਕਿ ਭਾਈ ਸ਼ਹਿਰ 'ਚ ਜਿਹੜੀ ਗੰਦਗੀ ਆ ਜਿਹੜੀ ਆ ਉਹ ਚੁਕਾਈ ਜਾਵੇ, ਕਿਉਂਕਿ ਸ਼ਹਿਰ 'ਚ ਦਿਨ ਤਿਉਹਾਰ ਜਿਹੜੇ ਆ ਰਹੇ ਆ ਤੇ ਸ਼ਹਿਰ ਦੇ ਜਿਹੜੇ ਇਹ ਜਿਹੜੇ ਇਸ ਵੇਲੇ ਲੋਕ ਜਿਹੜੇ ਬੜੇ ਪਰੇਸ਼ਾਨ ਸੀਗੇ, ਤੇ ਜਿਹਨੂੰ ਲੈ ਕੇ ਸਾਡੀ ਅਫਸਰਸ਼ਾਹੀ ਨਾਲ ਵੀ ਸਾਡੀ ਮੀਟਿੰਗ ਹੋਈ। ਅਫਸਰਸ਼ਾਹੀ ਦੇ ਸਹਿਯੋਗ ਦੇ ਨਾਲ ਮਾਨਯੋਗ ਰਾਣਾ ਜੀ ਗੁਰਜੀਤ ਸਿੰਘ ਅਤੇ ਹਾਊਸ ਦੀ ਜਿਹੜੀ ਨਾਲ ਸਹਿਮਤੀ ਦੇ ਨਾਲ ਜਿਹੜਾ ਸ਼ਹਿਰ ਜਿਹੜਾ ਕੂੜਾ ਸ਼ਹਿਰ 'ਚ ਚੁਕਵਾਇਆ ਜਾ ਰਿਹਾ ਜੀ। ਜੀ
ਅੱਗੇ ਵੀ ਇਸ ਤਰ੍ਹਾਂ ਕੂੜਾ ਚੱਕਿਆ ਜਾਂਦਾ ਤਾਂ ਤਿਉਹਾਰਾਂ ਤੋਂ ਬਾਅਦ ਫਿਰ ਕੂੜਾ ਸ਼ਹਿਰ ਵਿੱਚ
ਨਹੀਂ ਚੱਕਿਆ ਜਾਵੇਗਾ ਜੀ ਕੂੜਾ। ਅਸੀਂ ਅਹ, ਅਹ, ਗੋਪਾਲ ਥਾਪਰ ਜੀ ਨਾਲ ਗੱਲ ਵੀ ਕੀਤੀ ਸੀ ਕਿ ਜਿਹੜੀ ਇਹ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਹੜਤਾਲ ਚੱਲ ਰਹੀ ਆ, ਬਾਕੀ ਪੰਜਾਬ 'ਚ ਕਿਉਂ ਨਹੀਂ ਪੂਰੀ ਚੱਲ ਰਹੀ ਆ? ਕਿ ਪੰਜਾਬ ਦੇ ਵਿੱਚ ਸਾਡੇ ਵਾਲਮੀਕੀ ਭਾਈਚਾਰੇ ਦੇ ਕੁਝ ਆਮ ਆਦਮੀ ਪਾਰਟੀ ਦੇ ਲੀਡਰ ਹਨ, ਜਿਵੇਂ ਕਿ ਲੁਧਿਆਣੇ 'ਚ ਵਿਜੇ ਦਾਨਵ ਜੀ ਹੈਗੇ ਆ, ਉਹ ਕਿਉਂ ਨਹੀਂ ਹੜਤਾਲ ਵਿੱਚ? ਚੰਦਨ ਗਰੇਵਾਲ ਜੀ ਵੱਡੇ ਵੱਡੇ ਅਹੁਦਿਆਂ ਤੇ ਵਿਰਾਜਮਾਨ ਨੇ, ਉਹ ਕਿਉਂ ਨਹੀਂ ਇਸ ਚੀਜ਼ ਤੇ ਸਮਰਥਨ ਕਰਦੇ ਇਹਨਾਂ ਦਾ? ਕਿਉਂਕਿ ਉਹ ਸਰਕਾਰ ਦੇ ਨਾਲ ਜਿਹੜਾ ਆ, ਇਹਨਾਂ ਨੁਕਸਾਨ ਕਰ ਰਹੇ ਸਾਡੇ ਸਮਾਜ ਦਾ, ਵਾਲਮੀਕੀ ਭਾਈਚਾਰੇ ਦਾ। ਇਹਨਾਂ ਨੂੰ ਵੀ ਜਿਹੜਾ ਨਾਲ ਲੈ ਕੇ ਤੁਰਨਾ ਚਾਹੀਦਾ ਸੀ, ਪਰ ਇਹ ਸਮਾਜ ਦਾ ਸਭ ਤੋਂ ਵੱਡਾ ਨੁਕਸਾਨ ਇਹ ਲੋਕ ਕਰ ਰਹੇ ਆ ਜੀ।
ਮੌਜੂਦਾ ਸਰਕਾਰ ਇਹ ਕੂੜੇ ਦੀ ਜ਼ਿੰਮੇਵਾਰ ਹੈ?
ਆਹ ਮੌਜੂਦਾ ਸਰਕਾਰ ਹੈ ਜੀ, ਬਿਲਕੁਲ ਜੀ, ਬਿਲਕੁਲ।
ਕਿਉਂ ਨਹੀਂ ਚੁਕਾ ਰਹੇ? ਕਿਉਂ ਹੜਤਾਲ ਹੋਈ?
ਇਹ ਜਾਣ ਬੁੱਝ ਕੇ ਕੇਜਰੀਵਾਲ ਜਿਹੜਾ ਆ, ਇਹਦਾ ਠੇਕਾ ਜਿਹੜਾ ਨਗਰ ਨਿਗਮ ਦਾ ਜਿਹੜਾ ਠੇਕਾ ਲੈ ਰਿਹਾ ਆ, ਉਹ ਠੇਕਾ ਨਗਰ ਨਿਗਮ ਦਾ ਜਿਹੜਾ ਆਪਣਾ ਕੂੜੇ ਦਾ ਦੂਸਰਾ ਵੀ ਉਹ ਠੇਕੇ ਕਰਕੇ ਜਿਹੜੀ ਹੜਤਾਲ ਚੱਲ ਰਹੀ ਸੀਗੀ। ਅੱਜ ਚੌਦਾਂ ਪੰਦਰਾਂ ਦਿਨ ਹੋ ਲਗਭਗ ਹੋ ਚੁੱਕੇ ਆ ਹੜਤਾਲ ਨੂੰ, ਜਿਹਨੂੰ ਲੈ ਕੇ ਸ਼ਹਿਰ ਨਿਵਾਸੀਆਂ ਨੂੰ ਬੜਾ ਜਿਹੜਾ
ਅੱਜ ਹੜਤਾਲ ਖਤਮ ਹੋ ਗਈ? ਨਹੀਂ, ਕੰਪਰੋਮਾਈਜ਼ ਹੋਇਆ ਕੋਈ?
ਨਹੀਂ, ਹੜਤਾਲ ਖਤਮ ਨਹੀਂ ਹੋਈ ਜੀ। ਨਹੀਂ, ਹਾਂ ਜੀ ਜੀ ਬਿਲਕੁਲ ਜੀ, ਬਿਲਕੁਲ।
ਸਫਾਈ ਕਰ ਰਹੇ ਸ਼ਹਿਰ ਦੀ। ਆਪਣੇ ਤੌਰ ਤੇ ਚੰਨੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਰਾਣਾ ਸਾਹਿਬ ਦੇ ਹੜਤਾਲੀ ਐਮਸੀ ਹੈ, ਉਹਨਾਂ ਐਮਸੀ ਦੇ ਹੋਣ ਦੇ ਬਾਵਜੂਦ ਵੀ ਸ਼ਹਿਰ ਦੇ
ਤਿਆਰ।
ਨਹੀਂ, ਉਹਨਾਂ ਦਾ ਨਹੀਂ ਜੀ, ਰਾਣਾ ਜੀ ਦਾ ਕਸੂਰ ਨਹੀਂ ਹੈ ਜੀ। ਇਹ ਇਹ ਕਸੂਰ ਜਿਹੜਾ ਚਲੋ ਜਿਹੜੇ ਜਿਹੜੇ ਹੜਤਾਲ ਜਿਹੜਾ ਇਸ ਵੇਲੇ ਕੇਜਰੀਵਾਲ ਸਰਕਾਰ ਦਾ ਕਸੂਰ ਆ ਕਿ ਜਿਨ੍ਹਾਂ ਨੇ ਜਿਹੜਾ ਇਹ ਠੇਕਾ ਦਾ ਸਿਸਟਮ ਜਿਹੜਾ ਆ, ਇਹ ਜਿਹੜਾ ਹਾਲ ਤੱਕ ਜਿਹੜਾ ਤੋੜਿਆ ਨਹੀਂ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਠੇਕੇ ਦਾ ਸਿਸਟਮ ਜਿਹੜਾ ਬੰਦ ਕੀਤਾ ਜਾਵੇਗਾ। ਜੀ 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 ਇਹ ਭਗਵੰਤ ਸਾਹਿਬ ਅਹ, ਭ- ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਜਿਹੜੀ ਆ ਜ਼ਿੰਮੇਵਾਰ ਹੈ ਜੀ।
ਜੈ ਸ਼੍ਰੀ ਰਾਮ। ਪਹਿਲਾਂ ਮੇਰੇ ਸਾਰੇ ਪਿਆਰੇ ਕਪੂਰਥਲਾ ਵਾਸੀਓ, ਆਪ ਜੀ ਦੇ ਸਾਰੇ ਦੇ ਸਹਿਯੋਗ ਨਾਲ, ਯੂਨੀਅਨ ਦੇ ਸਹਿਯੋਗ ਨਾਲ, ਰਾਣਾ ਗੁਰਜੀਤ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਤੇ ਮੇਰੇ ਸਮੂਹ ਐਮਸੀ ਭਾਈਚਾਰੇ ਦੇ ਸਹਿਯੋਗ ਦੇ ਨਾਲ, ਸਾਡੇ ਤਿੰਨੇ ਮੇਅਰ ਦੇ ਸਹਿਯੋਗ ਦੇ ਨਾਲ ਅੱਜ ਸਫਾਈ ਵਿਵਸਥਾ ਦੁਬਾਰਾ ਤੋਂ ਕਪੂਰਥਲੇ ਦੇ ਵਿੱਚ ਕਾਇਮ ਹੋਣ ਲੱਗੀ ਆ। ਦੇਖੋ, ਸਰਕਾਰਾਂ ਹਮੇਸ਼ਾ ਧੱਕਾ ਕਰਦੀਆਂ ਆਈਆਂ। ਜਿਹੜਾ ਸਾਡਾ ਯੂਨੀਅਨ ਭਾਈਚਾਰਾ ਵਾ, ਜਿਹੜੀ ਕਮੇਟੀ ਦੀ ਯੂਨੀਅਨ ਆ, ਉਹਨਾਂ ਦੀਆਂ ਜਿਹੜੀਆਂ ਮੰਗਾਂ ਵਾ, ਉਹ ਬਿਲਕੁਲ ਜਾਇਜ਼ ਆ। ਉਹਨਾਂ ਦੇ ਬੰਦੇ ਰੱਖਣੇ ਚਾਹੀਦੇ ਆ, ਉਹਨਾਂ ਦਾ ਸਿਸਟਮ ਸਾਰਾ ਬਣਨਾ ਚਾਹੀਦਾ, ਉਹਨਾਂ ਦੀਆਂ ਮੰਗਾਂ ਮੰਗਣੀਆਂ ਚਾਹੀਦੀਆਂ। ਲੇਕਿਨ ਸਰਕਾਰ ਨੇ ਉਹਨਾਂ ਨਾਲ ਧੋਖਾ ਕੀਤਾ। ਸਰਕਾਰ ਨੇ ਇੱਕ ਵਾਰੀ ਉਹਨਾਂ ਨੂੰ ਹਾਂ ਕਰਕੇ ਫਿਰ ਨਾ ਕਰਤੀ, ਜਿਹਦੇ ਕਰਕੇ ਉਹਨਾਂ 'ਚ ਰੋਸ਼ ਆ। ਅਸੀਂ ਯੂਨੀਅਨ ਦੇ ਨਾਲ, ਸਾਡਾ ਪੂਰਾ ਹਾਊਸ ਕਾਂਗਰਸ ਦਾ ਯੂਨੀਅਨ ਦੇ ਨਾਲ ਖੜਾ। ਜਿੱਥੇ ਜਿੱਦਾਂ ਕਹਿਣਗੇ, ਅਸੀਂ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ, ਕਿਉਂਕਿ ਉਹਨਾਂ ਦਾ ਬਹੁਤ ਬਹੁਤ ਸਹਿਯੋਗ ਆ ਸਾਡੇ ਕਪੂਰਥਲੇ ਸ਼ਹਿਰ ਨੂੰ ਸਾਫ਼ ਕਰਾਉਣ ਦੇ ਵਿੱਚ।